ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਬਾਈ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ 6 ਨਗ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੋਕੜ ਗੱਬਣ ਕਨਫਰਮ ਚੈੱਕ ਪਾਸ ਹੋਣਗੀਆਂ ਤੇ ਬਾਕੀ ਦੀਆਂ ਜਿਹੜੀਆਂ ਚਾਰ ਮੱਝਾਂ ਦੋਸਤੋ ਇਹ ਵੀ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਆ?
ਵਧੀਆ ਵੀਰ, ਵਧੀਆ, ਕਿਰਪਾ ਜੀ ਮਾਲਕ।
ਵਧੀਆ ਚਾਹੀਦੇ ਜੀ।
ਆਪਣਾ ਵੀਰ ਐਡਰੈਸ ਬੋਲ ਦਈਏ।
ਐਡਰੈਸ ਆਪਣਾ ਪਿੰਡ ਸੋਹਰ ਸਿੰਘ ਆ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਨਾਮ ਆਪਣਾ ਸਕੱਤਰ ਸਿੰਘ ਆ ਜੀ।
ਹਾਂਜੀ
ਫੋਨ ਨੰਬਰ 88721 179।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਸਕੱਤਰ ਬਾਈ, ਅੱਜ ਆਪਣੇ ਕੋਲ ਟੋਟਲ 6 ਨਗ ਆ, ਜਿਨ੍ਹਾਂ ਦੀ ਦੋ ਤੋਕੜ ਗੱਭਣਾਂ ਤੇ ਬਾਕੀ ਚਾਰ ਸੂਈਆਂ ਸੂਈਆਂ ਹਨਾ।
ਹਾਂਜੀ ਹਾਂਜੀ, ਚਾਰ ਸੂਈਆਂ ਸਵਾਈਆਂ ਜੀ।
ਤੇ ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ ਪਹਿਲਾਂ, ਜਿਹੜੀ ਮੱਝ ਇਹ ਬਹੁਤ ਆਪਾਂ ਨੂੰ ਖੂਬਸੂਰਤ ਦਿਖਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ ਜੀ, ਪਹਿਲਣ ਝੋਟੀ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਕੱਦ ਕਾਠ ਵਾਲੇ ਪਾਸੋਂ ਦੋਸਤੋ ਗੱਲ ਕਰੀਏ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਜੀ। ਤੇ ਇਹਦੇ ਮਗਰ ਦੋਸਤੋ ਜਿਹੜਾ ਬੱਚਾ ਵਾ, ਉਹ ਬੱਚਾ ਵੀ ਦੋਸਤੋ ਆਹ ਕੱਟੀ ਜੀ। ਲਓ ਜੀ, ਕਰ ਲਓ ਚੈੱਕ। ਅੱਛਾ ਵੀਰ, ਇਹਨੂੰ ਸੂਈ ਨੂੰ ਕੋਈ ਅੰਦਾਜ਼ਨ ਕਿੰਨਾ ਟਾਈਮ ਹੋ ਗਿਆ?
ਵੀਰ ਜੀ, ਇਹਨੂੰ ਮਹੀਨਾ ਲਾ ਲਓ ਤੁਸੀਂ।
ਇੱਕ ਮਹੀਨਾ।
ਹਾਂਜੀ, ਮਹੀਨੇ ਦੀ ਸੂਈ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਵੀਰ ਜੀ ਦੁੱਧ ਜਿਹੜਾ ਮੌਕੇ ਤੇ ਕਿੰਨਾ ਤਿਆਰ?
ਇਹਦੇ ਥੱਲੇ ਵੀਰ ਜੀ 11 ਕਿਲੋ ਦੁੱਧ ਹੋਊਗਾ, ਪੱਕਾ ਤਿਆਰ ਹੋਊ।
ਪੱਕਾ ਤਿਆਰ ਹੋਊਗਾ ਜੀ?
ਹਾਂਜੀ
ਜਿੱਥੋਂ ਤੱਕ ਵੀਰ ਮੈਨੂੰ ਖਿਆਲ ਹੈ ਆਪਾਂ ਇਹ ਵੀਡੀਓ 'ਚ ਪਹਿਲੀ ਤੋਂ ਪਾਈ ਤੇ।
ਹਾਂਜੀ ਹਾਂਜੀ, ਇਹ ਵੀਰ ਜੀ ਗੱਲ ਦਾ ਕੀ ਆ, ਇਹ ਵੀਡੀਓ ਤੇ ਪਾਈ ਸੀ ਪਰ ਆਪਾਂ ਨੂੰ ਕਿਸੇ ਬੰਦੇ ਨੇ ਖਰਾਬ ਕੀਤਾ, ਬਿਆਨਾ ਪਾ ਕੇ 2000, ਉਹ ਮੁੜ ਕੇ ਆਏ ਨਹੀਂ ਆ।
ਅੱਛਾ ਜੀ, ਮੁੜ ਕੇ ਆਏ ਨੇ।
ਹਾਂਜੀ
ਸੋ ਦੋਸਤੋ ਮੈਂ ਵੀਰਾਂ ਨੂੰ ਬੇਨਤੀ ਕਰਦਾ ਵਾਂ, ਕਿਉਂਕਿ ਤੁਹਾਨੂੰ ਪਤਾ ਵਾ ਵੀ ਇਸ ਵਜੇ ਪਹੂ ਤੇ ਦੋਸਤੋ 2000 ਰੁਪਏ ਨਾਲ ਤੇ ਕੋਈ ਇਹਦੀ ਘਾਟ ਪੂਰੀ ਹੋਣੀ ਨਹੀਂ, ਕਿਉਂਕਿ ਵੀਰ ਨੇ ਪੈਸੇ ਇਨਵੈਸਟ ਕੀਤੇ ਹੁੰਦੇ ਆ। ਤੁਹਾਨੂੰ ਪਤਾ ਰਕਮ ਲੱਗੀ ਹੈ ਤੇ ਰਕਮ ਲਾ ਕੇ ਬੰਨ੍ਹਣੀ ਪੈਂਦੀ ਹੈ ਘਰੇ। ਤੇ ਮੈਂ ਵੀਰਾਂ ਨੂੰ ਬੇਨਤੀ ਆਪਣੇ ਵੱਲੋਂ ਵੀ ਕਰਨਾ ਕਿ ਮੇਰੇ ਵੀਰੋ ਜੇ ਪਸ਼ੂ ਪਸੰਦ ਆਉਂਦਾ ਤੇ ਮੇਰੇ ਵੀਰ ਸਾਈ ਪਾ ਕੇ ਪਸ਼ੂ ਡੱਕਿਆ ਕਰੋ, ਅਦਰਵਾਈਜ਼ ਨਹੀਂ ਪਸ਼ੂ ਪਸੰਦ ਆਉਂਦਾ ਕੋਈ ਤੁਹਾਨੂੰ ਮਤਲਬ ਗਿਲਾ ਸ਼ਿਕਵਾ ਨਹੀਂਗਾ, ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ।
ਸੋ 2000 ਰੁਪਈਆ ਕਿਸੇ ਵੀਰ ਨੇ ਪਾਇਆ ਤੇ ਵੀਰ ਕਹਿੰਦਾ ਮੁੜ ਕੇ ਬਾਅਦ ਦੇ ਵਿੱਚ ਉਹਨੇ ਵੀਰ ਨੇ ਫੋਨ ਨਹੀਂ ਚੁੱਕਿਆ। ਤੁਹਾਨੂੰ ਪਤਾ ਵੀਡੀਓ 'ਚ 2-3 ਘੰਟੇ ਬਾਅਦ ਤੋਂ ਬਾਅਦ ਫੋਨ ਆਉਂਦਾ, ਮੁੜ ਕੇ ਦੋਸਤੋ ਵੀਰ ਜਿਹੜੇ ਆ ਮਤਲਬ ਥੋੜ੍ਹੇ ਜਿਹੇ ਘੱਟ ਜਾਂਦੇ ਆ। ਤੇ ਹੁਣ ਵੀਰ ਆਪਾਂ ਮਤਲਬ ਮੁੱਲ ਇਹਦਾ ਕੀ ਕਰਨਾ?
ਮੁੱਲ ਤੇ ਵੀਰ ਜੀ ਚਲੋ ਆਪਾਂ ਲੱਖ ਰੁਪਈਆ ਕਰਦੇ ਹਾਂ।
ਹਾਂਜੀ।
ਹਾਂਜੀ, ਤੇ ਹਾਂ ਨਾ ਜਿਹੜੀ 95 ਦੀ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਮੁੱਲ ਆਪਾਂ ਵੀਰ ਜਿੰਨਾ ਪਿਛਲੀ ਵੀਡੀਓ 'ਚ ਕੀਤਾ ਉਹੀ ਕਰਨਾ।
ਉਹ ਹੀ ਉਹਨਾਂ ਹੀ, ਹਾਂਜੀ, ਉਹਨਾਂ ਹੀ ਕਰਾਂਗੇ।
ਹਾਂ।
ਇਹ ਨਹੀਂ ਆ ਵੀ ਜੋ ਪਹਿਲਾਂ ਆਖਦਾ, ਬਾਕੀ ਇਹਨਾਂ ਵੀ ਮੈਂ ਗੱਲ ਦੱਸਦਾ ਸੱਚਾਈ। ਚਲੋ ਆਪਾਂ 11 ਕਿਲੋ ਦੁੱਧ ਕਿਹਾ ਸੀ, ਮੈਂ ਲੀਟਰ ਮਰਾਏ ਸੀ ਤੇ 4.5 ਕਿਲੋ ਦੁੱਧ ਹੋਇਆ ਸੀ।
ਹੂੰ ਹੂੰ ਹੂੰ
ਚਲੋ ਅੱਧਾ ਕਿਲੋ ਕੱਟੀ ਨੇ ਵੀ ਚੁੰਗਿਆ ਹੋਊਗਾ।
ਮਤਲਬ ਇੱਕ ਟਾਈਮ ਦਾ ਜਿਹੜਾ 4.5।
ਹਾਂ, ਇੱਕ ਟਾਈਮ ਦਾ 4.5, ਅੱਧਾ ਕਿਲੋ ਦੁੱਧ, ਅੱਧਾ ਲਾ ਲਓ ਤੁਸੀਂ, ਅੱਧਾ ਹੀ ਲਾਓ ਵੀ ਕੱਟੀ ਨੇ ਚੁੰਗਿਆ ਹੋਊ, ਠੀਕ ਆ ਨਾ?
ਹਾਂਜੀ। ਅੱਧਾ ਲਾ ਲਓ ਚਲੋ ਤੁਸੀਂ ਚੁੰਗੀ ਪੰਜ ਹੋ ਗਿਆ ਟੋਟਲ। ਹਾਂਜੀ।
ਹਾਂਜੀ, ਮੈਂ ਲੀਟਰ ਮਰਾਏ ਤੇ ਉਹ ਬੰਦੇ ਨੇ ਇੱਕੇ ਟਾਈਮ ਮੱਝ ਚੋਈ ਆ।
ਅੱਛਾ ਜੀ।
ਹੈ ਤੂੰ ਮੈਨੂੰ ਦੱਸ ਵੀ ਜਾਂ ਦਿਨੇ ਵੀ ਚਵਾ।
ਹਾਂ, ਵੀ ਦੋ ਟਾਈਮ ਤੁਹਾਡਾ ਚੋਣ ਦਾ ਹੱਕ।
ਹਾਂ, ਦੋ ਹੱਕ ਆ।
ਹਾਂ ਹਾਂ, ਨਹੀਂ ਠੀਕ।
ਆਂਦਾ ਮੇਰੇ ਮੱਝ ਨਹੀਂ ਪਸੰਦ ਆ, ਇਹ ਦੁੱਧ ਹੈ 4.5 ਆ। ਮੈਂ ਭਾਜੀ ਅੱਧਾ ਕਿਲੋ ਕੱਟੀ ਨੇ ਵੀ ਚੁੰਗਿਆ।
ਬੱਚੇ ਦਾ ਤੇ ਵੀਰ ਪਤਾ ਗੱਲ ਕੀ ਆ, ਚਲੋ ਡੋਕੇ ਮਣਕੇ ਚ ਪਾ ਕੇ ਕੱਟੀ ਪਾ ਕੇ ਅੱਧਾ ਕਿਲੋ ਰਹਿ ਗਈ।
ਹਾਂ, ਮੈਂ ਅੱਧਾ ਹੀ ਲਾਇਆ, ਭਾਵੇਂ ਕਿਲੋ ਚੁੰਗਿਆ ਹੋਵੇ ਕਿੰਨੇ, ਫਿਰ ਵੀ 5 ਆ, ਠੀਕ ਹੈ ਨਾ?
ਹਾਂ ਹਾਂ, ਠੀਕ ਹੈ ਜੀ। ਹਾਂ।
ਮਾਂ ਤੇਰਾ ਵੀਰ ਜੀ ਫਰਜ਼ ਹੀ ਵੀ ਮੈਨੂੰ ਵੀਰ ਦਿਨੇ ਮੱਝ ਚਵਾ ਫੇਰ।
ਹੂੰ ਹੂੰ ਹੂੰ
ਮਾਂ ਜੇ ਦਿਨੇ ਮੱਝ ਦੁੱਧ ਘੱਟ ਦਿੰਦੀ ਤੇ ਫਿਰ ਤੂੰ ਕਹਿੰਨੋ ਵੀ ਮੈਂ ਨਹੀਂ ਮੱਝ ਕੱਢਣੀ, ਫਿਰ ਮੈਂ ਝੂਠਾ।
ਹਾਂ, ਫੇਰ ਤੇ ਮੈਂ ਝੂਠਾ ਹੈ ਗੱਲ। ਠੀਕ ਠੀਕ
ਮੁੜ ਕੇ ਉਸ ਤੋਂ ਬਾਅਦ ਉਹ ਵੀਰ ਨੇ ਆਪਾਂ ਨੂੰ ਫੋਨ ਨਹੀਂ ਕੀਤਾ।
ਠੀਕ ਹੈ ਜੀ। ਚਲੋ ਧੰਨਵਾਦ ਉਹ ਵੀਰ ਦਾ।
ਹਾਂਜੀ ਹਾਂਜੀ
ਅੱਛਾ ਵੀਰ, 95,000 ਰੁਪਿਆ ਇਹਦਾ ਤੂੰ ਹੁਣ ਡਿਮਾਂਡ ਰੱਖੀ ਤੇ 95,000 ਤੂੰ ਮਾਨ ਤਾਂ ਜਿਹੜਾ ਕਰਨਾ ਇੱਕ ਹੀ ਵਾਰੀ ਕਰ।
ਵੀਰ ਜੀ ਕਰ ਦਾਂਗੇ। ਹਾਂ ਨਾ ਜਿਹੜੀ, ਹਾਂ ਨਾ ਜਿਹੜੀ ਝੋਟੀ ਆਪਾਂ 92,000 ਦੀ ਦੇਵਾਂਗੇ।
ਹੂੰ ਪੂਰੇ 90 ਦੀ ਕਰਨੀ।
ਚਲੋ ਤੁਹਾਡੇ ਆਖੇ ਪੂਰੇ 90 ਦੀ ਦੇ, ਇਹਦੇ ਚੋਂ ਕੋਈ ਛੋੜ ਛੱਪਾ 100 200 ਕਰਾਂਗੇ, ਹਾਂ ਕੋਈ ਜ਼ਿਆਦਾ ਨਹੀਂ ਜੋ।
ਪਿਛਲੀ ਵੀਡੀਓ 'ਚ ਵੀ ਆਪਣਾ 90। ਹਾਂ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ,
ਸੋ ਵੀਰੋ ਮੈਂ ਬੇਨਤੀ ਫੇਰ ਦੁਬਾਰਾ ਕਰਦਾ ਕਿ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਵੀਡੀਓ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਤਸੱਲੀ ਨਾਲ ਵੇਖਿਆ ਕਰੋ ਤੇ ਸਾਈ ਬਿਆਨਾ ਜਿਹੜਾ ਫੇਰ ਅਗਲੇ ਬੰਨੇ ਕਰਿਆ ਕਰੋ। ਲਿਆਓ ਵੀਰ ਜੀ ਕੱਢੀ ਬਾਹਰ। ਦੋਸਤੋ ਪਹਿਲਾ ਸੂਆ ਝੋਟੀ ਸੂਈ ਆ ਤੇ ਮਾਲਕ ਦੀ ਕਿਰਪਾ ਦੇ ਨਾਲ ਦੋਸਤੋ ਕੱਦ ਕਾਠ ਮੈਂਹ ਦਾ ਬਹੁਤ ਵਧੀਆ। ਸੂਈ ਨੂੰ ਕੋਈ ਵੀਰ ਦੇ ਕਹਿਣ ਮੁਤਾਬਕ ਮਹੀਨਾ ਡੇਢ ਮਹੀਨਾ, ਡੇਢ ਮਹੀਨਾ ਵੀ ਹੋ ਸਕਦਾ, ਮਹੀਨਾ ਵੀ ਹੋ ਸਕਦਾ। ਬੱਚਾ ਦੋਸਤੋ ਜਿਹੜੀ ਆ ਕੱਟੀ ਆ ਮਗਰ, ਚਲੋ ਕੱਟੀ ਵੀ ਚੰਗੀ ਰਾਜੀ ਆ, ਪਲੀ ਆ।
ਕੱਟੀ ਨੂੰ ਭਾਜੀ ਬਹੁਤ ਦੁੱਧ ਛੱਡਿਆ ਸੀ ਉਹਨਾਂ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਫਿਰ ਬੱਚਾ ਮਾਂ ਪਿਓ ਤੇ ਜਾਣਾ।
ਇਹ ਤੇ ਗੱਲ ਹੈ। ਕੱਟੀ ਦੋਸਤੋ ਪੂਰੀ ਜੈਡ ਬਲੈਕ ਜੀ। ਲਓ ਜੀ, ਆਹ ਲਓ ਦੋਸਤੋ, ਸਭ ਤੋਂ ਪਹਿਲੇ ਉਹਦੀ ਕਰੋ ਫੇਸ ਕੁਆਲਿਟੀ ਚੈੱਕ, ਅੰਦਰੋਂ ਨਿਕਲਦੀ ਜੀ। ਲਓ ਜੀ,
ਬਾਕੀ ਮੈਂ ਨਾ ਵੀ ਏਡੀ ਸੀਲ ਸਲੱਗ ਠੰਡੀ ਝੋਟੀ ਨਹੀਂ ਵੇਖੀ ਮੈਂ।
ਲਓ ਦੋਸਤੋ ਪੂਛ ਤੱਕ ਇਹ ਵੀ ਪੂਰੀ ਜੈਡ ਬਲੈਕ, ਥੋੜੇ ਜਿਹੇ ਵਾਲ ਥੱਲੇ ਮਾਮੂਲੀ ਜਿਹੇ ਜਿਹੜੇ ਹੈਗੇ ਵਾਈਟ ਆ, ਪੂਰੀ ਜੈਡ ਬਲੈਕ ਤੇ ਪੂਰੀ ਰਾਜੀ ਤੇ ਪੂਰੀ ਜੰਮੀ ਪਈ।
ਆਇਆ ਆਇਆ
ਪਹਿਲਾ ਨੰਬਰ ਦੋਸਤੋ ਤੁਹਾਨੂੰ ਇਹ ਮੱਝ ਦਿਖਾ ਰਿਹਾ ਵਾਂ। ਤੇ ਜਿਹੜਾ ਆਰਡਰ ਹੈ ਤੇ ਪਿੱਠ ਪੂਰੇ ਦੀ ਚੌੜਾਈ ਇਹਦੀ ਕਰਮਾਂ ਦੀ ਤੁਸੀਂ ਚੈੱਕ ਕਰ ਲਓ।
ਚਾਹ ਧਰਿਓ ਘੁੱਟ ਕੇ ਚਾਚੀ, ਚਾਚੀ।
ਲਓ ਜੀ ਦੋਸਤੋ, ਕਰੋ ਇਹਦਾ ਕੱਦ ਕਾਠ ਚੈੱਕ, ਫੇਸ ਕੁਆਲਿਟੀ ਚੈੱਕ ਦੀ ਕਰੋ ਮੈਂ ਇਹਦੀ। ਲਓ ਜੀ।
ਬਹੁਤ ਜ਼ਿਆਦਾ ਭਾਜੀ ਸੀਰੀਅਸ ਲੱਗ ਗਿਆ ਕੱਟੀ ਦੇ।
ਫਿਰ ਲਓ ਜੀ, ਕਰੋ ਜੀ ਦੋਸਤੋ, ਪੂਰੀ ਜੈਟ
ਏਡੀ ਭਾਵੇਂ ਜਨਾਨੀ ਝੋਲੇ।
ਪਿਓਰ ਮੋਹਰਾ ਨਸਲ ਦੇ ਵਿੱਚ ਦੋਸਤੋ ਆਉਂਦੀ ਜੀ। ਇਹਦੀ ਪਿੱਠ ਪੁੜੇ ਦੀ ਚੌੜਾਈ ਕਰਮਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ। ਆ ਲਓ ਜੀ, ਕਰੋ ਚੈੱਕ ਦੋਸਤੋ, ਸੱਜਰ ਮੱਝਾਂ ਵਰਗਾ ਇਹਨੇ ਕਰਮਾਂ ਦੀ ਜਿਹੜਾ ਅਡਰ ਤਿਆਰ ਕੀਤਾ ਜੀ। ਲਓ ਜੀ, ਕਰੋ ਚੈੱਕ। ਅੱਛਾ ਵੀਰ, ਧਾਰਾਂ ਧੂਰਾਂ ਚਾਰੇ ਥਾਂ ਤੇ ਬਰਾਬਰ ਹੋ ਗਈ।
ਮੈਂ ਨਾ ਵੀਰ ਜੀ ਚੋਣ ਬਹੁਤ ਜ਼ਿਆਦਾ ਵਧੀਆ।
ਦੋਸਤੋ, 1 ਮੀਟਰ ਦਾ ਪੂਰਾ ਇਹਦਾ ਪਿੱਠ ਪੂਰਾ ਚੌੜਾ ਹੋਊਗਾ ਜੀ।
ਪਿੱਠ ਪੂਰਾ ਚੱਡਾ ਵੇਖੋ ਕਿੱਡਾ ਸੋਹਣਾ ਜੀ।
ਮੈਂ ਨਹੀਂ ਦੋਸਤੋ ਕਹਿੰਦਾ, ਤੁਹਾਨੂੰ ਸਾਹਮਣੇ ਵੇਖੋ ਤਸਵੀਰ ਦਿਸਣ ਡਈ ਆ, ਜੋ ਹੈਗਾ ਮੈਂ ਤੁਹਾਨੂੰ ਪ੍ਰੋਪਰ ਦਿਖਾ ਰਿਹਾ।
ਹਾਂਜੀ।
ਮੁੱਲ ਵੀਰ ਨੇ ਦੋਸਤੋ ਲੈਣ ਦੇਣ ਜਿਹੜਾ 90,000 ਰੁਪਇਆ ਰੱਖਿਆ, ਜਿਹਦੇ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਇੱਕ ਸਿਰਫ ਸ਼ੋਰ ਛੱਪਾ ਹੋਊਗਾ ਜੀ।
ਹਾਂਜੀ।
ਠੀਕ ਹੈ ਜੀ, ਇਹਦੇ ਨਾਲ ਜਿਹੜੀ ਬੱਧੀ ਵੀ 2 ਨੰਬਰ ਤੇ ਮੱਝ।
ਇਹ ਵੀਰ ਜੀ ਦੂਜਾ ਸੂਆ ਸੂਈ ਆ ਜੀ ਝੋਟੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਵੀ ਸੂਈ ਨੂੰ?
ਹਾਂਜੀ। ਇਹਨੂੰ ਵੀਰ ਜੀ ਆ ਕੱਟੀ ਜੋ ਮਗਰਾ ਹੋਵੇ।
ਆਹ ਕੱਟੀ।
ਹਾਂਜੀ।
ਲਓ ਦੋਸਤੋ, ਪਲੱਸ ਪੁਆਇੰਟ ਇਹਦੇ ਮਗਰ ਦੋਸਤੋ ਕੱਟੀ।
ਇਹ ਵੀ 1.5 ਮਹੀਨੇ ਦੀ ਮੱਝ ਸੂਈ ਜੋ ਸਾਰੀ। ਹਾਂਜੀ।
ਲਓ ਜੀ, ਕਰ ਲਓ ਚੈੱਕ।
ਇਹਦੀ ਵੇਖੋ ਕੱਟੀ ਦਾ ਕੱਦ ਕਾਠ ਵੇਖੋ, ਤੁਹਾਨੂੰ ਪਤਾ ਵੀ ਮਾਂ ਤੇ ਜਾਣਾ ਇਹਨੇ।
ਹਾਂਜੀ ਹਾਂਜੀ, ਠੀਕ ਹੈ ਦੋਸਤੋ।
ਇਹ ਵੀ ਪਿਓਰ ਹਰਿਆਣੇ ਦੀ ਝੋਟੀ ਆ।
ਵੀਰ ਨੂੰ ਮੈਂ ਲਾਗੇ ਖਿਲਾਰਾਂ ਮੱਝ ਦੇ ਤੇ ਵੀਰ ਦੇ ਮੋਢਿਆਂ ਤੋਂ ਤਾਂ ਵੀਰ ਜੀ ਮੇਰੇ ਲਾਗੇ।
ਹਾਂਜੀ। ਇੱਧਰ ਵੇਖੋ।
ਲਓ ਜੀ, ਕਰੋ ਚੈੱਕ। ਆ ਲਓ ਜੀ, ਕਰੋ ਚੈੱਕ, ਬਰਾਬਰ ਆਉਂਦੀ ਜੀ ਵੀਰ ਦੇ ਮੋਢੇ ਦੇ ਨਾਲ।
ਹਾਂਜੀ, ਬਹੁਤ ਜ਼ਿਆਦਾ ਹੀ ਕੱਦ ਆ ਤੇ ਝੋਟੀ ਦਾ ਜੀ।
ਅੱਛਾ ਵੀਰ ਜੀ, 1.5 ਮਹੀਨਾ ਹੋ ਗਿਆ ਸੂਈ ਨੂੰ, ਹੈ ਨਾ?
ਹਾਂਜੀ।
ਤੇ ਦੁੱਧ ਕਿੰਨਾ ਤਿਆਰ?
ਵੀਰ ਜੀ ਹੁਣ ਜਿਹੜਾ ਦੁੱਧ ਇਸ ਲਈ 10 ਕਿਲੋ ਆ।
ਪੱਕਾ ਤਿਆਰ ਹੈ ਜੀ?
ਪੱਕਾ ਜੀ।
ਠੀਕ ਹੈ ਜੀ,
ਝੋਟੀ ਦੇ ਦੁੱਧ 12-13 ਕਿਲੋ ਕਰ ਆਉਣਾ ਅਜੇ ਦਿਹਾੜੀ ਸਾਂਭ ਲਈਏ ਤੇ। ਅਰੇ ਕੱਲ ਆਈ ਆ ਤੇ ਅੱਜ ਆਪਾਂ ਵੀਡੀਓ ਪਾ ਦੇਣ ਲੱਗੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਅਸਲ 'ਚ ਸਵਾਦ ਆਉਂਦਾ ਡੰਗਰ 2 ਦਿਨ ਸਾਂਭ ਕੇ 3 ਦਿਨ ਵੇਚੇ।
ਹਾਂਜੀ ਹਾਂਜੀ,
ਆਪਾਂ ਪਾ ਦਿੰਦੇ ਉਸੇ ਵੇਲੇ ਵੀਡੀਓ।
ਚਲੋ ਅੱਛਾ, ਕੋਈ ਗੱਲ ਨਹੀਂ, ਉਹ ਜਿਹੜੇ ਕੋਈ ਵੀਰ ਭਰਾ
ਹਾਂਜੀ ਹਾਂਜੀ ਹਾਂਜੀ। ਅਸਲ 'ਚ 2 ਕਿਲੋ ਦੇ ਡੰਗਰ ਉਂਝ ਹੀ ਦੁੱਧ ਚਾੜ ਜਾਂਦਾ ਹੁੰਦਾ।
ਦੋਸਤੋ ਇਹਦੇ ਆਪਾਂ ਬਰੀਡ ਦੀ ਗੱਲ ਕਰੀਏ ਤੇ ਇਹ ਵੀ ਪੂਰੀ ਦੋਸਤੋ ਪੂਰੀ ਜ਼ੈਡ ਬਲੈਕ, ਪੂਛ ਤੱਕ ਜ਼ੈਡ ਬਲੈਕ ਜੀ, ਕੋਈ ਵਾਲ ਨਹੀਂ ਚ ਵਾਈਟ ਹੈਗਾ। ਅੱਛਾ ਵੀਰ ਜੀ, ਮੁੱਲ ਇਹਦਾ
ਇਹ ਵੀਰ ਜੀ ਮੁੱਲ ਜੋ ਇਹਦਾ ਮਰਜ਼ੀ ਕਰੀਏ, ਲੱਖ ਦੀ ਦੇ ਦਈਏ।
ਕਿੰਨਾ ਕੁ ਮਾਨ ਉਸ?
ਹਾਂ ਨਾ ਹੀ ਜਿਹੜੀ, ਹਾਂ ਨਾ ਹੀ 95,000 ਦੀ ਦਵਾਂਗੇ।
ਹਾਂ, ਕੋਈ ਹੋਰ ਕਚੈਸ?
ਕੋਈ 1500 ਕਰ ਦਾਂਗੇ।
ਅੱਛਾ, ਯਾਨੀ ਕਿ 94,000 ਆਉਂਦੀ ਹੈ,
94, ਚਲੋ ਤੇ ਦੂਜੇ ਦੇ ਦਾਂਗੇ, 93 ਦੀ ਦੇ ਦਾਂਗੇ, 93 ਦੀ ਦੇ ਦਾਂਗੇ,
93,000 ਦੇ। ਲਓ ਜੀ, ਮੇਰੇ ਵੱਲੋਂ ਦੋਸਤੋ ਸਾਡੇ ਚੈਨਲ, ਜਿਹੜਾ ਸਾਡਾ ਚੈਨਲ ਵੇਖ ਕੇ ਆਊਗਾ, ਵੀਰ ਨੂੰ ਕਹੂਗਾ ਵੀ ਮੈਂ ਖਹਿਰਾ ਡੇਅਰੀ ਫਾਰਮ ਤਰਨਤਾਰਨ ਵੇਖ ਕੇ ਆਇਆ, ਉਹਨੂੰ 1000 ਰੁਪਈਆ ਹੋਰ, 92,000 ਰੁਪਈਆ।
92 ਦੀ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, 92,000 ਰੁਪਈਆ।
ਚਲੋ ਆਪਾਂ ਇਹਨਾਂ ਵੀ ਦਾਲ ਫੁਲਕਾ ਹੀ ਰੱਖਿਆ ਕਰਮ ਵਾਲੀਆਂ ਜੋ 2-2 ਹਜ਼ਾਰ ਵੀ ਬਾਜੇ ਤੇ ਬੜਾ ਹੈ।
ਠੀਕ ਹੈ ਜੀ।
ਹਾਂਜੀ
ਅੱਜ ਦੋਸਤੋ ਸਾਡੇ ਚੈਨਲ ਤੇ ਆਫਰਾਂ ਲੱਗਣੀਆਂ। ਪਹਿਲਾਂ ਵੀਰ ਗੁਰਬਰਿਆਮ ਨੇ ਝਾਮਟੇ ਨੇ ਲਾਈ ਆਫਰ, ਹੁਣ ਇਸ ਵੀਰ ਨੇ ਦੋਸਤੋ 1000 ਰੁਪਈਆ ਤੇ ਆਫਰ ਲਾਤੀ ਜੀ।
ਹਾਂਜੀ।
ਲਓ ਮੱਝ ਦੋਸਤੋ ਬਿਲਕੁਲ ਤਾਜੀ ਸੂਈ, ਕੋਈ ਡੇਢ ਕੁ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਕੱਦ ਕਾਠ ਮੈਂ ਦਾ।
ਹੋਇਆ ਮਹੀਨਾ ਹੀ ਆ, ਆਪਾਂ ਡੇਢ ਕਹਿਤਾ ਹੈ।
ਠੀਕ ਹੈ ਜੀ।
ਹਾਂਜੀ, ਕਿਉਂਕਿ ਕੱਟੀ ਵੇਖੋ ਮਾਂ ਪਿਓ ਤੇ ਜਾਣਾ ਡੰਗਰ ਨੇ, ਜਾਨਵਰ ਨੇ ਵੀ।
ਹਾਂਜੀ ਹਾਂਜੀ ਹਾਂਜੀ, ਲਿਆਓ ਜੀ ਝੋਟੀ ਬਾਹਰ।
ਤੇ ਝੋਟੀ ਵੇਖੋ, ਇਹ ਜਿਹੜੇ ਕੱਟੀਆਂ ਦੇ ਘਰ ਘਰ ਕੱਦ ਨਹੀਂ ਭਾਜੀ।
ਲਓ ਜੀ, ਵੇਖੋ ਦੋਸਤੋ
ਤੇ ਫਿਰ ਸ਼ਕੀਨੀਆਂ ਲੋ ਸਾਰੀਆਂ ਸੋਹਣੀਆਂ।
ਮੱਝ ਦੋਸਤੋ ਤੁਸੀਂ ਚੈੱਕ ਕਰੋ, ਅੰਦਾਜ਼ਾ ਲਾ ਲਿਓ ਇਹਦਾ ਤੁਰੀ ਜਾਂਦੀ ਦਾ। ਲਓ ਜੀ ਦੋਸਤੋ, ਵੀਰ ਦੇ ਮੋਢਿਆਂ ਨੂੰ ਟੱਚ ਕਰਦੀ ਹੈ।
ਲਓ ਜੀ, ਆਉਣ ਦੇ ਵੀਰ।
ਓਏ ਖਲੋ ਜਾ।
ਲਓ ਜੀ, ਕਰੋ ਚੈੱਕ ਦੋਸਤੋ, ਇਹੋ ਜਿਹਾ ਪਹੂ ਘਰ ਦੇ ਵਿੱਚ ਬੱਧਾ ਹੋਇਆ ਤੇ ਬਹੁਤ ਸੋਹਣਾ ਲੱਗਦਾ ਬੱਧਾ ਵੀ ਘਰ ਦੇ ਵਿੱਚ। 92,000 ਰੁਪਇਆ ਦੋਸਤੋ ਡਿਮਾਂਡ ਮੌਕੇ ਦੀ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਥੋੜਾ ਬੜਾ ਮੌਕੇ ਤੇ ਛੋੜ ਛੱਪਾ ਮਾਨ ਤਾਨ ਹਲਕਾ ਫੁਲਕਾ ਜ਼ਰੂਰ ਹੋਊਗਾ। ਇਸ ਤੋਂ ਅੱਗੇ ਆਪਾਂ ਜਾਂਦੇ ਹਾਂ 3 ਨੰਬਰ ਤੇ ਜੀ। 3 ਨੰਬਰ ਦੀ ਮੱਝ ਜਿਹੜੀ ਹੈਗੀ ਹੈ ਦੋਸਤੋ, ਤੋਕੜ ਗੱਭਣ ਝੋਟੀ ਹੈ।
ਹੋਏ।
ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ ਜੀ।
ਇਹ ਵੀਰ ਜੀ 6 ਮਹੀਨਿਆਂ ਦੀ ਆ ਗੱਭਣ।
ਅੱਛਾ ਜੀ।
ਹਾਂਜੀ, ਚੈੱਕ ਪਾਸ।
ਕਨਫਰਮ ਹੈ ਜੀ?
ਫਰਮ ਜੀ।
ਅੱਛਾ, ਤੇ ਹੁਣ ਜਿਹੜਾ ਦੁੱਧ ਹੈ ਵੀਰ ਮੌਕੇ ਦਾ ਕਿੰਨਾ ਦਾ?
ਹਾਂਜੀ ਵੀਰ ਜੀ, ਦੁੱਧ ਝੂਠ ਨਹੀਂ ਮਾਰਨਾ। ਹੁਣ ਜਿਹੜਾ ਮੌਕੇ ਤੇ ਮੈਂ ਲਿਆਂਦਾ ਸੀ 5 ਕਿਲੋ ਚੋਕੇ ਉੱਥੋਂ।
ਅੱਛਾ ਜੀ।
ਹਾਂਜੀ, ਦੁੱਧ ਹੁਣ ਹੋਊਗਾ ਇਹਦੇ ਥੱਲੇ 4 ਕਿਲੋ।
4 ਕਿਲੋ।
ਕੋਈ ਕਿਲੋ ਇੱਧਰ ਉੱਧਰ ਹੋ ਜਾਂਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਪਹਾੜੇ ਦੇ ਚੋਕੇ ਲਿਆਂਦੀ ਆ। ਹਾਂਜੀ
ਦੋਸਤੋ, ਇਹਦੀ ਖਲੋਤੀ ਮੈਂਹ ਦੀ ਪਿੱਠ ਪੁੜੇ ਦੀ ਚੌੜਾਈ ਤੇ ਇਹਦੀ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਚੈੱਕ ਕਰਵਾਉਣਾ। ਲਓ ਜੀ, ਕਰੋ ਚੈੱਕ। ਪਹਿਲਾ ਸੂਆ ਦੋਸਤੋ ਸੂਈ ਜੇ, ਦੂਜੇ ਸੂਏ ਵਾਸਤੇ ਦੋਸਤੋ ਗੱਭਣ 6 ਮਹੀਨੇ ਦੀ ਕਨਫਰਮ ਹੈ ਵੀਰ, ਕਹਿੰਦਾ ਚੈੱਕ ਪਾਸ।
ਦੂਜੇ ਦੀ ਹੈਗੀ ਗੱਭਣ ਜੋ। ਹਾਂਜੀ, ਖੁੱਲ ਗਈ।
ਅੱਛਾ ਵੀਰ, ਇਹਦਾ ਮੁੱਲ ਕੀ ਕਰਨਾ?
ਇਹ ਵੀਰ ਜੀ, ਇਹ ਹਾਂ ਨਾ ਮੈਂ ਕਹਿੰਦਾ 90 ਦੀ ਦੇ ਦਈਏ।
ਕਿੰਨਾ ਕੁ ਮਾਨ ਤੁਹਾਨੂੰ
ਇੱਕੇ ਵਾਰੀ ਕਰ ਦਈਏ, ਐਂਡ ਦੇ ਦਾਂਗੇ 86,000 ਦੀ।
ਇੱਕ ਹੀ ਹੈ ਜੀ, ਇੱਕ 1000 ਰੁਪਇਆ ਸਾਡੇ ਲਈ।
ਚਲੋ 85 ਦੀ ਦੇ ਦਾਂਗੇ।
85,000।
ਹਾਂਜੀ, ਹਾਂ ਨਾ ਝੋਟੀ।
ਲਓ ਜੀ, ਕੱਢੋ। ਠੀਕ ਹੈ, ਆਉਣ ਤੋਂ ਬਾਅਦ 'ਚ ਦੋਸਤੋ 85,000 ਰੁਪਇਆ ਦਾ ਮੌਕੇ ਦਾ ਮੁੱਲ, 6 ਮਹੀਨੇ ਦੀ ਗੱਭਣ, ਚੈੱਕ ਪਾਸ ਤੇ 4 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਣਾ। ਇਹਦੀ ਮੈਂ ਤੁਹਾਨੂੰ ਮੁੜਦੀ ਦੀ ਫੇਸ ਕੁਆਲਿਟੀ ਬਿਊਟੀ ਚੈੱਕ ਕਰਵਾਉਣਾ, ਤੁਸੀਂ ਮੈਂਹ ਦਾ ਕੱਦ ਕਾਠ ਕਰਿਓ ਚੈੱਕ। ਆ ਲਓ ਜੀ, ਲਓ ਜੀ ਦੋਸਤੋ, ਮਲਾਈ ਵਰਗਾ ਸਰੀਰ, ਪਤਲਾ ਦਾ ਬਿਲਕੁਲ।
ਅੱਗੇ ਜਿਹੜੀ ਝੋਟੀ ਦਿੱਤੀ ਉਹ ਵੀ ਇਹਦੇ ਵਰਗੀ ਸੀ।
ਲਿਆਓ ਜੀ, ਆਉਣ ਦਿਓ ਜੀ। ਅੱਛਾ ਜੀ, ਜਿਹੜੀ ਆਪਾਂ ਪਹਿਲੀ ਵੀਡੀਓ ਦੇ ਵਿੱਚ।
ਹਾਂਜੀ, ਪਹਿਲੀ ਵਿੱਚ ਹੀ। ਹਾਂਜੀ
ਠੀਕ ਹੈ ਜੀ। ਇਹਦੇ ਵੀਰ ਲੱਭ ਲੱਭ ਕੇ ਲਿਆਉਂਦਾ ਨਗੀਨੇ ਪੁੱਟ ਪੁੱਟ ਕੇ।
ਹਾਂਜੀ।
ਲਓ ਜੀ, ਕਰੋ ਚੈੱਕ ਜੀ। ਦੋਸਤੋ, ਇਹ ਕਰਮਾਂ ਵਾਲੀਆਂ ਜਿਨ੍ਹਾਂ ਦੇ ਘਰ ਜਾਂਦੀਆਂ ਵਾ, ਤਸਵੀਰਾਂ ਬਦਲ ਦਿੰਦੀਆਂ ਇੱਕ। ਲਓ ਜੀ, ਆ ਕਰੋ ਜੀ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ ਦੋਸਤੋ। ਨੇੜ ਤੋਂ ਤੁਹਾਨੂੰ ਦਿਖਾਵਾਂ ਤਾਂ ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ। 85,000 ਰੁਪਈਆ ਤਾਂ ਦੋਸਤੋ ਲੈਣ ਦੇਣ ਹੀ ਆ ਜਿਹੜਾ। ਤੇ ਇਹਦੇ ਨਾਲ ਚੱਲੀਏ ਵੀਰ ਆਪਾਂ 4 ਨੰਬਰ ਤੇ।
ਹਾਂਜੀ।
ਤੋਕੜ ਗੱਭਣ ਆ ਵੀ ਹਨਾ, ਇਹ ਕੱਲੀ ਮਤਲਬ ਗੱਭਣੀ ਹੈ ਹਨਾ?
ਹਾਂਜੀ, ਇਹ ਵੀਰ ਜੀ ਕੱਲੀ ਗੱਭਣ ਜੋ।
ਅੱਛਾ ਜੀ, ਕਿੰਨੇ ਟਾਈਮ ਦੀ ਵੀਰ ਗੱਭਣੀ?
ਹਾਂਜੀ, ਇਹ ਵੀਰ ਜੀ 7.5 ਮਹੀਨਿਆਂ ਦੀ ਚੈੱਕ ਪਾਸ ਜੋ।
ਅੱਛਾ ਜੀ,
ਹਾਂਜੀ, ਆਪਾਂ ਸਾਰਾ ਕੁਝ ਚੈੱਕ ਕਰਾਇਆ ਇਹਦਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 7.5 ਮਹੀਨੇ ਦੀ ਕਨਫਰਮ ਚੈੱਕ ਪਾਸ। ਤੇ ਵੀਰ ਸੂਆ ਕਿੰਨਾ ਸੂਣੀ ਹੈ?
ਆਪਾਂ ਸੱਤਾਂ ਦੀ ਕਹਿੰਦੇ ਆ।
ਸੂਆ ਕਿੰਨਾ ਸੂਣੀ ਹੈ?
ਇਹ ਵੀਰ ਜੀ ਤੀਜੇ ਸੂਏ ਦੀ ਐਤਕੀ ਮੱਝ ਗੱਭਣ ਆ।
ਤੇ ਜਿਸ ਦੂਜਾ ਸੂਆ ਸੂਈ ਹੈ, ਤੀਜੇ ਹਫ਼ਤੇ।
ਹਾਂਜੀ, ਤੇ ਕੱਦ ਕਾਠ ਇਹਦਾ ਵੀ ਵੇਖੋ ਝੋਟੀ ਵਾਂਗੂ ਹੀ।
ਹਾਂਜੀ, ਤੇ ਇਹਨੇ ਵੀਰ ਮਤਲਬ ਸੱਜਰ ਨੇ ਦੁੱਧ ਕਿੰਨਾ ਕੁ ਚੋਇਆ ਆਪਣੇ ਏਰੀਆ?
ਵੀਰ ਜੀ, ਇਹਨੇ ਸੱਜਣ ਨੇ ਝੂਠ ਨਹੀਂ ਮਾਰਨਾ, ਇਹਨੇ 15 ਕਿਲੋ ਦੁੱਧ ਚਵਾਇਆ ਏ, 16।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਮੱਝ ਵੱਡੀ ਆ, ਜਿੱਦਣ ਤਿਆਰ ਹੋ ਗਈ 2 ਲੱਖ ਦੀ ਮੱਝ ਆ ਇਹ।
ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ,
ਅੱਛਾ ਵੀਰ, ਇਹਦਾ ਮੁੱਲ ਅੱਜ ਦਾ
ਇਹ ਜਿਹੜੀ ਹਾਂ ਨਾ ਆਪਾਂ ਮੱਝ ਦੇਣੀ ਆ ਨਾ ਹੁਣ 85,000 ਦੀ ਦੇਵਾਂਗੇ।
ਕਿੰਨਾ ਕੁ ਮਾਨ ਤੋੜਾ ਸਕਦਾ?
ਤੁਸੀਂ ਦੱਸ ਦਿਓ ਆਵੇ ਜਿੰਨਾ ਆਖੋਗੇ।
ਹਾਂਜੀ ਬਾਈ ਜੀ, ਐਂਡ ਸ਼ੈਂਡ
ਐਂਡ ਚੱਲ 2000 ਘੱਟ ਦੇ ਦਿਓ,
2000 ਘੱਟ, 85 ਚੋਂ 2 ਘੱਟ 83 ਹੋ ਗਿਆ।
83, 1000 ਤੁਹਾਡੇ ਵੱਲੋਂ ਹੋ ਗਿਆ, 92 ਦੀ ਦੇ ਦਾਂ, 82, ਇਹ 80 2 82।
1000 ਰੁਪਇਆ ਸਾਡੇ ਵੱਲੋਂ ਜੀ, 82 ਹੋ ਗਿਆ ਪੂਰਾ, ਹੈਨਾ? ਪੂਰਾ 82 ਹੈ, 82 ਹੋ ਗਿਆ।
ਹਾਂ,
ਕੱਢੋ ਬਾਹਰ ਜੀ। ਦੋਸਤੋ, ਪਿੱਠ ਪੁੜੇ ਦੀ ਚੜਾਈ ਮੈਂ ਦੀ ਚੈੱਕ ਕਰ ਲਓ, ਡਰਾਈ ਆ ਦੋਸਤੋ ਦੁੱਧ ਹੋਣੇ।
ਵੇਖੋ ਮੱਝ ਇਹ ਵੀ ਬਹੁਤ ਜ਼ਿਆਦਾ ਵੱਡੀ ਆ ਜੀ। ਇਹ ਵੀ ਉਧਰ ਦੀ ਮੱਝ ਜੀ, ਡੰਗਰ ਸਾਰੇ ਉਧਰ ਦੇ ਆ।
ਠੀਕ ਹੈ ਜੀ, ਕਨਫਰਮ ਦੋਸਤੋ ਚੈੱਕ ਪਾਸ ਹੈ, ਜਿਹੜੇ ਵੀਰ ਨੇ ਖੜਨੀ ਹੈ ਆਪਣੀ ਬੇਸ਼ੱਕ ਚੈੱਕ ਕਰਵਾ ਵੀ ਸਕਦਾ। ਲਓ ਜੀ ਮੁੜੋ।
ਹੁਣ ਤੇ ਬਸ ਵੀਰ ਜੀ ਇਹ ਮੱਝ ਲਾਏ ਪਈ ਆ ਤੇ।
ਹਾਂਜੀ ਹਾਂਜੀ
ਹਾਂਜੀ, ਲੋ ਜਾ ਡੋਣੇ ਡੋਣੇ ਪਾਣੀ ਤੈਨੂੰ। ਉਈ
ਵੀਰੇ, ਤਿੱਪ ਕੇ ਲਿਆਂਦੀ ਤੂੰ, ਤੇਪਾ ਤੁਪਾ ਬਰਾਬਰ ਹੈਗਾ।
ਮੈਂ ਨਾ ਵੀਰ ਜੀ ਓਕੇ ਓਕੇ, ਤੁਹਾਨੂੰ ਪਤਾ ਆਪਾਂ ਨਗਦ ਰੁਪਈਏ ਪੰਡ ਦੇ ਕੇ ਆਏ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦੇ ਜਿਹੜੀ ਨਾਲ ਬੱਧੀ ਹੈ ਝੋਟੀ 5 ਨੰਬਰ, ਦੱਸੀਏ ਵੀਰ ਦੀ ਡਿਟੇਲ।
ਇਹ ਵੀਰ ਜੀ ਸੂਈ ਆ ਆਪਣੇ, ਇਹਦੀ ਅੱਗੇ ਵੀ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਇਹ ਚਲੋ ਉਦਾਂ ਮੁੜ ਕੇ ਵੀ ਦੁੱਧ ਦਾ ਨਹੀਂ ਸਰਦਾ ਤੇ ਦੂਜੇ ਵੇਖ ਗਏ ਸੀ, ਦੁੱਧ ਘਰਾਂ 'ਚ ਲੱਗਾ ਸੀ ਤਾਂ ਤੇ ਫੇਰ ਤੇ ਮਹਾਂ ਚ ਅਗਲੀ ਵਾਰ ਹੁਣ ਫੇਰ ਕਰ ਲਾਂਗੇ ਵਾਧਾ ਘਾਟਾ।
ਅੱਛਾ, ਮਤਲਬ ਇਹ ਤਾਂ ਦੋ ਰੱਖ ਲਈਆਂ। ਠੀਕ ਹੈ ਜੀ।
ਹਾਂਜੀ, ਇਹਨਾਂ ਦੇ ਕਰਮਾਂ ਵਾਲੀਆਂ ਦੇ ਬੜੇ ਫੋਨ ਆਏ ਸੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਮੈਂ ਝੂਠ ਨਹੀਂ ਮਾਰਨਾ, 20 ਦਿਨ ਦੇ ਲਾਗੇ ਬੰਨੇ ਹੋ ਗਏ ਹੁਣ ਸੂਈ ਨੂੰ, ਤੇ ਬੱਚਾ ਇਹਦਾ ਮਰ ਗਿਆ ਕਟੂਆ।
ਅੱਛਾ ਜੀ, ਠੀਕ ਹੈ ਜੀ। ਬੱਚਾ ਐਕਸਪਾਇਰ ਹੋ ਗਿਆ।
ਹਾਂ, ਤੇ ਹੁਣ ਉਦੋਂ ਤੇ ਆਪਾਂ ਚੱਲ 6 ਆ, ਹੁਣ ਦੁੱਧ ਮੇਰੇ ਹਿਸਾਬ ਨਾਲ 7-8 ਕਿਲੋ ਫੇਰ ਕਰ ਆਈ ਝੋਟੀ।
ਠੀਕ ਹੈ ਜੀ, ਕਰ ਗਈ ਹੈ।
ਹਾਂਜੀ, ਕਿਉਂਕਿ ਝੂਠ ਨਹੀਂ ਮਾਰਨਾ, ਜਿਹੜੀਆਂ ਗੱਲਾਂ ਆਪਾਂ ਉਹ ਸਿੱਧੀਆਂ ਦੱਸਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਵੀਰ ਮੁੱਲ ਅੱਜ ਦਾ
ਦੇ ਦਈਏ 65 ਦੀ, ਹੁਣ ਦੁੱਧ ਵੀ ਬੜਾ ਕਰ ਆਈ ਵੱਧ
ਕਿੰਨਾ ਕੁ ਮਾਨਤਾ ਸੀ? ਚਲੋ ਦੁੱਧ ਤੇ ਕਰ ਰਹੀ ਹੈ, ਪਰ ਮਾਨਤਾਨ ਕਿੰਨਾ ਕੁ ਹੋ ਸਕਦਾ?
ਕਰ ਦਾਂਗੇ। ਜਿਹੜੀ ਹਾਂ ਨਾ ਹਾਂ ਨਾ ਦੇ ਦਾਂਗੇ 63,000 ਦੀ।
63,000 ਰੁਪਇਆ, 1000 ਰੁਪਇਆ ਸਾਡੇ ਲੋਕ ਘੱਟ, 62,000।
ਹਾਂ, ਚਲੋ 62 ਦੀ ਦੇ ਦਾਂਗੇ।
ਠੀਕ ਹੈ ਜੀ, 62,000 ਰੁਪਇਆ ਦੋਸਤੋ ਦਾ ਮੌਕੇ ਦਾ ਮੁੱਲ ਜੇ, ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਜੀ। ਕੱਢੀਏ ਵੀਰ, ਲਿਆਈਏ ਬਾਹਰ। ਦੋਸਤੋ, 62,000 ਰੁਪਇਆ ਰੇਟ ਜੇ ਤੇ 8 ਕਿਲੋ ਦੁੱਧ, 7 ਕਿਲੋ ਗਿਣ ਲਓ, ਮੌਕੇ ਦਾ ਤਿਆਰ ਹੈ।
ਵੇਖੋ ਜੀ ਕੱਟੀ ਕਿੱਡੀ ਸ਼ੌਕੀਨ ਆ, ਹੈਗੀ ਪਹਿਲਾਂ ਜੋ।
ਲਿਆਓ ਜੀ, ਆਉਣ ਦਿਓ ਜੀ, ਆਉਣ ਦਿਓ ਜੀ। ਬਿਲਕੁਲ ਦੋਸਤੋ, ਰਿੰਗ ਸਿੰਗਾ ਕਰੋ ਚੈੱਕ।
ਮੈਂ ਨਾ ਦੁੱਧ ਭਾਜੀ 8 ਕਿਲੋ ਕਰ ਰਹੀ ਆ।
ਠੀਕ ਹੈ ਜੀ,
ਉਦੋਂ ਨਾ ਬੱਚੇ ਦਾ ਹੇਰਵਾ ਜਿਹਾ ਬੜਾ ਕੀਤਾ ਇਹਨੇ।
ਠੀਕ ਹੈ ਜੀ।
ਪੂਛ ਮਾਰਤੀ। ਚਲੋ ਆਣੂ।
ਹਾਂਜੀ ਬਾਈ ਜੀ, ਦੱਸੀਏ ਇਹਦੇ ਬਾਰੇ।
ਹਾਂਜੀ, ਇਹਦੇ ਬਾਰੇ ਜੀ।
6 ਨੰਬਰ।
ਇਹ ਵੀ ਵੀਰ ਜੀ 1.5 ਮਹੀਨੇ ਦੀ ਸੂਈ ਆ।
ਅੱਛਾ ਜੀ।
ਉਹ ਬੂਚੀ ਜੋ ਭਾਵੇਂ ਬੂਚੀ ਦੇ ਇਹਨੂੰ ਚੋਲੋ ਤੇ ਭਾਵੇਂ ਪਹਾੜਾ ਪਾ ਕੇ ਐਂ ਥਾਪੀ ਦੇ ਪੈ ਜਾਓ।
ਅੱਛਾ ਜੀ।
ਹਾਂਜੀ, ਇਹਦੇ ਥੱਲੇ ਹੋਊਗਾ ਹੁਣ 8-9 ਕਿਲੋ ਦੁੱਧ।
ਤੇ ਅੱਛਾ ਜੀ।
ਹਾਂਜੀ, ਸੂਆ ਵੀਰ ਜੀ ਇਹਦਾ ਤੀਜਾ ਲਾ ਲਓ ਤੁਸੀਂ।
ਠੀਕ ਹੈ ਜੀ। ਸੂਆ ਕਿੰਨਾ ਸੂਈ? ਤੀਜਾ ਸੂਆ।
ਹਾਂਜੀ, ਇਹ ਜਿਹੜੀ ਹਾਂ ਨਾ ਹੀ ਦੇਣੀ ਆ, ਤੇ ਹਾਂ ਨਾ ਹੀ 60,000 ਦੀ ਦੇਵਾਂਗੇ।
ਕੀ ਮੁੱਲ ਕਰਨਾ ਦਾ? ਹਾਂ, ਕਿੰਨਾ ਕਮਾਨ ਦੇਣਾ ਸੂਆ?
ਕੋਈ ਇਹਦੇ ਚ ਥੋੜਾ ਹੀ ਹੋਣਾ ਹੈ, ਕੋਈ 5-700 ਹੀ।
ਥੋੜਾ ਕਿੰਨਾ ਕੁ, ਜਿੰਨਾ ਕੁ ਹੋ ਸਕਦਾ ਉਹਨਾਂ ਦਾ। 5-700 ਨਹੀਂ, 1000 ਰੁਪਏ ਪੂਰਾ।
ਚੱਲ 1000 ਕਰ ਲਓ। ਚੱਲ ਮੈਂ ਨਹੀਂ ਕਰਦਾ, ਤੁਸੀਂ ਆਪ ਦੇ ਲਓ ਕਰ ਲਓ।
ਠੀਕ ਹੈ ਜੀ। ਠੀਕ ਹੈ ਜੀ।
ਯਾਰ ਆਹੋ।
60,000 ਰੁਪਏ ਰੱਖਿਆ ਜੀ।
ਹਾਂ, 60 ਦੀ ਇੱਕ ਘੱਟ 60 ਦੀ।
ਇਹ ਹੋ ਗਈ ਆਪਣੀ 59,000 ਰੁਪਏ ਦੀ। ਲਿਆਓ ਜੀ, ਕੱਢੋ ਬਾਹਰ।
ਹਾਂਜੀ, ਹਾਂ ਨਾ ਜਿਹੜੀ ਦਵਾਂਗੇ।
ਲਓ ਜੀ, ਕਰੋ ਚੈੱਕ ਜੀ। ਲੈ ਜਾ ਵੀ, ਲੈ ਜਾ, ਲੈ ਜਾ। 8 ਲੀਟਰ ਦੁੱਧ ਤਿਆਰ ਹੈ ਵੀਰ। ਲਓ ਦੋਸਤੋ, ਬੱਚਾ ਇਹਦਾ ਐਕਸਪਾਇਰ ਹੋਇਆ ਤੇ ਕਰਮਾਂ ਵਾਲੀ ਬੱਚੇ ਦਾ ਕਰਦੀ ਹੈ। ਲਓ ਜੀ ਦੋਸਤੋ, 6 ਨਗ ਤੁਹਾਨੂੰ ਦਿਖਾਏ ਅੱਜ ਦੀ ਵੀਡੀਓ ਵਿੱਚ। ਇੱਕ ਮੱਝ ਹੈਗੀ ਗੱਭਣ ਤੇ ਇੱਕ ਮੱਝ ਤੋਕੜ ਗੱਭਣ ਹੋਊਗੀ। ਗੱਭਣ ਮੱਝ ਦੋਸਤੋ ਬੇਸ਼ੱਕ ਆਪਣੀ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ। ਤੇ ਜਿਹੜਾ ਪਸ਼ੂ ਦੋਸਤੋ ਸੋਇਆ ਸੋਇਆ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫਿਰ ਬੋਲ ਦਿੰਦਾ। ਪਿੰਡ ਹੈਗਾ ਜੀ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀ ਇੱਕ ਵਾਰੀ ਫਿਰ ਬੋਲ ਦਿਓ।
ਫੋਨ ਨੰਬਰ 88721179 ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।